ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਮੱਝਾਂ ਦਿਖਾ ਦਾਂਗੇ, ਇੱਕ ਮੱਝ ਹੋਵੇਗੀ ਦੋਸਤੋ ਤੇ ਇੱਕ ਝੋਟੀ ਆ। ਪੂਰੀ ਇਨਫੋਰਮੇਸ਼ਨ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਕਿਸਾਨ ਵੀਰੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਸਮਝ ਵਿੱਚ ਆ ਸਕੇ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਦੋਸਤੋ ਤੁਸੀਂ ਪਿੰਡ ਸੁਰਸਿੰਘ ਕਰਨੀ ਆ। ਸੁਰਸਿੰਘ ਪਿੰਡ ਜਦੋਂ ਦੋਸਤੋ ਤੁਸੀਂ ਵਿਜ਼ਿਟ ਕਰਦੇ ਹੋ ਤੇ ਮਾਣੇ ਮੱਲੀਆਂ ਨੂੰ ਜਿਹੜੀ ਸੜਕ ਜਾਂਦੀ ਆ, ਉਸ ਸੜਕ ਦੇ ਉੱਪਰ ਜਿਹੜਾ ਦੋਸਤੋ ਵੀਰ ਹੋਣਾ ਦਾ ਜਿਹੜਾ ਘਰ ਹੈਗਾ, ਠੀਕ ਆ। ਤੇ ਬਾਕੀ ਪ੍ਰੋਪਰ ਡਿਟੇਲ ਜਿਹੜੀ ਆ, ਨੰਬਰ ਆਪਾਂ ਵੀਡੀਓ ਦੀ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਤੁਹਾਨੂੰ ਦੋ ਵਿਖਾਵਾਂਗੇ, ਬਿਲਕੁਲ ਚੰਗੀਆਂ ਹੋਣਗੀਆਂ, ਦੁੱਧ ਮਿਲਕ ਵੱਲੋਂ ਵੀ ਚੰਗੀਆਂ ਹੋਣਗੀਆਂ, ਬਾਕੀ ਰੇਟ ਭਾਅ ਪੜਤਾ ਬਿਲਕੁਲ ਨੋਰਮਲ ਹੋਵੇਗਾ। ਤੇ ਆਓ ਕਰਦੇ ਹਾਂ ਗੱਲਬਾਤ, ਪੂਰੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਲੈਂਦੇ ਹਾਂ। ਅੱਜ ਉੱਨੀ ਅਪ੍ਰੈਲ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸਾਢੇ ਗਿਆਰਾਂ ਵਜੇ ਮਾਰਨਿੰਗ ਦਾ ਸਮਾਂ ਹੈਗਾ, ਠੀਕ ਹੈ ਜੀ। ਬਾਕੀ ਪਸ਼ੂ ਜਿਹੜੇ ਵੀ ਤੁਹਾਨੂੰ ਖਾਸ ਤੌਰ 'ਤੇ ਪਸੰਦ ਆਉਣਗੇ, ਆਪਣਾ ਹੱਕ ਸਮਝ ਕੇ ਚੁਆਈ ਹੈ ਇੱਕ ਟਾਈਮ ਦੀ, ਦੋ ਟਾਈਮ ਦੀ, ਜ਼ਰੂਰ ਘਰ ਵਿਜ਼ਿਟ ਕਰਕੇ ਤੁਸੀਂ ਕਰ ਸਕਦੇ ਹੋ, ਠੀਕ ਆ। ਬਾਕੀ ਪ੍ਰੋਪਰ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭਰਾ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਛਾ, ਇੱਕ ਵੀਰੇ ਆਪਣਾ ਨਾਮ ਜ਼ਰੂਰ ਦੱਸ ਦਿਓ।
ਆਪਣਾ ਨਾਮ ਵੀਰ ਜੀ ਅਰਸ਼ਦੀਪ ਸਿੰਘ ਜੀ।
ਅਰਸ਼।
ਹਾਂਜੀ।
ਅਰਸ਼ਦੀਪ ਵੀਰੇ, ਵਪਾਰ ਦਾ ਕੰਮ ਹੀ ਆ?
ਹਾਂਜੀ, ਵਪਾਰ ਦਾ ਕੰਮ ਹੈ ਵੀਰ ਜੀ।
ਠੀਕ ਆ। ਪਸ਼ੂ ਜ਼ਿਆਦਾਤਰ ਮੱਝਾਂ ਦੇ ਵਿੱਚ ਹੀ ਲਿਆਉਂਦੇ ਹੋ ਜਾਂ ਵਹਿੜਾਂ ਵੀ ਆਉਂਦੀਆਂ ਨੇ?
ਜ਼ਿਆਦਾਤਰ ਵਹਿੜਾਂ, ਜ਼ਿਆਦਾਤਰ ਮੱਝਾਂ ਹੀ ਆਉਂਦੀਆਂ, ਵਹਿੜਾਂ ਵੀ ਆਉਂਦੀਆਂ ਸਰ।
ਠੀਕ ਆ ਜੀ, ਠੀਕ ਆ।
ਜ਼ਿਆਦਾਤਰ ਆਪਾਂ ਮੱਝ ਹੀ ਜਾਂਦੇ ਹਾਂ।
ਅੱਜ ਪਸ਼ੂ ਆਪਣੇ ਕੋਲ ਦੋ ਨੇ, ਜਿਨ੍ਹਾਂ ਦੇ ਵਿੱਚ ਇੱਕ ਆਪਾਂ ਪਹਿਲੇ ਨੰਬਰ 'ਤੇ ਝੋਟੀ ਬਾਰੇ ਗੱਲਬਾਤ ਕਰਾਂਗੇ, ਇੱਕ ਆਪਣੇ ਕੋਲ ਮੱਝ ਵੀ ਹੈਗੀ ਹੈ, ਠੀਕ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਆਜੋ ਨਾਲ ਨਾਲ ਆਪਾਂ ਚੀਜ਼ ਵਿਖਾਈ ਜਾਂਦੇ, ਨਾਲ ਗੱਲਾਂ ਬਾਤਾਂ ਕਰਦੇ ਹਾਂ।
ਠੀਕ ਹੈ।
ਤੇ ਅਰਸ਼ ਵੀਰੇ, ਇਹ ਪਹਿਲੇ ਨੰਬਰ 'ਤੇ ਜਿਹੜੀ ਇਹ ਆ ਝੋਟੀ ਆ ਗਈ ਆ, ਇਹ ਸੂਆ ਕਿੰਨਵਾਂ ਸੂਈ ਹੈ?
ਹਾਂਜੀ। ਇਹ ਪਹਿਲਾਂ ਸੂਈ ਵੀਰ ਜੀ।
ਪਹਿਲਣ ਝੋਟੀ ਆ, ਠੀਕ ਆ।
ਹਾਂਜੀ।
ਕੱਦ ਕਾਠੀ ਬਹੁਤ ਉੱਚਾ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ।
ਤੇ ਦਿਨ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਵੀਰ ਜੀ ਨੂੰ ਪੰਦਰਾਂ ਦਿਨ ਹੋ ਗਏ ਜੇ, ਮਗਰੇ ਦੇ ਕੱਟੀ ਜੇ।
ਅੱਛਾ ਜੀ, ਮਗਰ ਕੱਟੀ ਆ, ਠੀਕ ਆ।
ਹਾਂਜੀ ਵੀਰ ਜੀ।
ਮੂੰਹ ਮਾੜਾ ਵਿਖਾਈਏ ਭਰਾਵਾਂ ਨੂੰ, ਇੱਧਰ ਨੂੰ ਕਰੀਏ ਫੇਸ।
ਲਓ ਵੀਰ ਜੀ।
ਤੇ ਬਾਕੀ ਝੋਟੀ ਭਰਾਵੋ ਵੇਖੋ ਕਿ ਕੱਦ ਕਾਠੀ ਦੀ ਬਹੁਤ ਸੋਹਣੀ ਆ, ਪਿੱਠ ਜਿਹੜਾ ਪਿੱਠ ਪੁੱਠਾ ਚੌੜਾਈ ਵੇਖੋਗੇ ਪਤਲੀ ਚਮੜੀ ਦੇ ਵਿੱਚ ਆ, ਠੀਕ ਆ। ਆਹ ਸਿੰਗੀ ਸੁੰਗੀ ਵੇਖੋ ਬਹੁਤ ਸੋਹਣੀ ਬਣਤਰ ਆ, ਸਿੰਗ ਸੁੰਗ ਸੋਹਣਾ ਲੱਗਾ ਝੋਟੀ ਦੇ, ਤੇ ਫੁੱਲ ਵਧੀਆ ਵੱਡੀ ਹਾਈਟ ਦੇ ਵਿੱਚ ਆ, ਠੀਕ ਆ। ਤੇ ਪੂਰਾ ਮਿਲਕ ਦੁੱਧ ਪੁੱਛਾਂਗੇ ਵੀਰ ਦੇ ਕੋਲੋਂ। ਇੱਕ ਵਾਰੀ ਤੁਸੀਂ ਪ੍ਰੋਪਰ ਆ ਵੇਖੋ, ਹਵਾਨਾ ਵੇਖੋ, ਬਿਲਕੁਲ ਚੌਰਸ ਲੇਵਾ ਦੋਸਤੋ, ਤੇ ਥਣ ਬਿਲਕੁਲ ਮੁੱਠੀ ਵਾਲਾ, ਠੀਕ ਆ। ਤੇ ਫੁੱਲ ਵੱਡੀ ਹਾਈਟ ਆ, ਕੋਈ ਮੇਰਾ ਵੀਰ ਦੂਰੋਂ ਨੇੜਿਓਂ ਤੁਸੀਂ ਆਓ ਤੇ ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਬਿਲਕੁਲ ਨਿੱਗਰ ਝੋਟੀ ਆ, ਠੀਕ ਆ। ਤੇ ਸੂਆ ਪਹਿਲਾ ਸੂਈ ਆ। ਆਹ ਦੇਖੋ ਥਣ ਲੇਵੇ ਦੀ ਬਹੁਤ ਜ਼ਿਆਦਾ ਸਫਾਈ ਆ। ਤੇ ਦੁੱਧ ਵੀ ਵੀਰ ਅਰਸ਼ ਕਹਿੰਦਾ ਵੀ ਵਧੀਆ ਚੰਗੇ ਸੋਹਣੇ ਮਿਲਕ ਤੇ ਅੱਜ ਚੱਲਣ ਡਈ ਆ ਪੰਦਰਵੇਂ ਦਿਨਾਂ ਦੇ ਦੌਰਾਨ। ਤੇ ਦੁੱਧ ਆਪਾਂ ਪੁੱਛ ਲੈਂਦੇ ਹਾਂ। ਬਾਕੀ ਸਪੇਸ ਸਪੂਸ ਥਣਾਂ ਦੀ ਵੇਖੋ ਬਹੁਤ ਸੋਹਣੀ ਆ, ਵੇਖੋ ਅਰਸ਼ ਬਾਈ, ਦੁੱਧ ਵੀਰੇ ਹੁਣ ਗੱਲ ਕਰੀਏ ਤੇ ਪੰਦਰਵੇਂ ਦਿਨ ਤੇ ਚੱਲਣ ਡਈ ਆ।
ਦੁੱਧ ਵੀਰ ਜੀ ਇਹਦੇ ਥੱਲੇ ਚੌਦਾਂ ਕਿੱਲੋ ਆ, ਪਰ ਆਪਾਂ ਪੱਕੀ ਤੇਰਾਂ ਕਿੱਲੋ ਦੀ ਗਰੰਟੀ ਦੇਵਾਂਗੇ।
ਹੂੰ
ਕੋਈ ਵੀਰ ਆਵੇ ਆਪਦੀ ਤਸੱਲੀ ਕਰੇ, ਰਹਿਣ ਸਹਿਣ ਦਾ ਜੁਗਾੜ ਦੇਵਾਂ। ਜੇ ਕੋਈ ਵੀਰ ਦੂਰੋਂ ਨੇੜੋਂ ਆਵੇ ਤੇ ਤੇਰਾਂ ਕਿੱਲੋ ਦੁੱਧ ਪੱਕਾ, ਨੈਟ ਚੌਦਾਂ, ਆਪਾਂ ਤੇਰਾਂ ਹੀ ਕਵਾਂਗੇ।
ਨਾ ਜੀ,
ਜਿਹੜਾ ਕੋਈ ਵੀਰ ਦੂਰੋਂ ਭੈਣ ਭਰਾ ਆਵੇ, ਪਾਈਆ ਖੰਡ ਵੱਧ ਨਿਕਲੇ ਤੇ ਉਹਦੇ ਵਿੱਚ ਗੱਲ ਚੰਗੀ ਆ।
ਅੱਛਾ ਜੀ। ਹੂੰ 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 ਹੂੰ
ਤੇ ਪਹਿਲਣ ਝੋਟੀ ਸੂਈ ਜੇ, ਪੰਦਰਾਂ ਦਿਨ ਹੋਇਆ, ਉਹ ਮਗਰ ਕੱਟੀ ਜੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਲਓ ਵੀ ਭਰਾਵੋ, ਕਰੋ ਚੈੱਕ। ਵੀਰਾਂ ਦਾ ਵੀ ਦੁੱਧ ਬੇਸ਼ੱਕ ਚੌਦਾਂ ਕਿੱਲੋ ਹੋਵੇਗਾ, ਪਰ ਕਿਸੇ ਵੀਰ ਨੇ ਜਿਹੜੀ ਚੁਆਈ ਕਰਨੀ ਆ ਉਹਨੂੰ ਵੀਰ ਨੇ ਕਿਹਾ ਵੀ ਤੇਰਾਂ ਕਿੱਲੋ ਤੁਸੀਂ ਜਿਹੜਾ ਮੰਨ ਕੇ ਮੇਰੇ ਨਾਲ ਸੌਦਾ ਕਰਿਓ, ਠੀਕ ਆ। ਅਤੇ ਜਦੋਂ ਤੁਸੀਂ ਘਰੇ ਵਿਜਿਟ ਕੀਤੀ ਬੇਸ਼ੱਕ ਨਿਕਲੂ ਦੋਸਤੋ ਚੌਦਾਂ, ਪਰ ਹੁਣ ਤੇਰਾਂ ਮੰਨ ਕੇ ਤੁਸੀਂ ਕੋਈ ਵੀ ਵੀਰ ਸੌਦਾ ਕਰ ਸਕਦਾ ਬਾਈ ਅਰਸ਼ ਦੇ ਨਾਲ। ਅਤੇ ਥਣ ਥੁਣ ਵੇਖੋ, ਬਹੁਤ ਵਧੀਆ ਚੰਗੀ ਸਪੇਸ 'ਤੇ ਆ। ਅਤੇ ਆਹ ਮੈਂ ਇੱਕ ਵਾਰੀ ਤੁਹਾਨੂੰ ਜਿਹੜਾ ਉਲਟ ਬਹਿਣੀ ਵਾਲੇ ਪਾਸਿਓਂ ਦਿਖਾਉਂਦਾ। ਆਹ ਦੇਖੋ ਜੀ। ਬਾਕੀ ਦੋਸਤੋ ਨਖੇੜ ਥਣਾਂ ਦਾ ਵਿੱਚ ਜਿਹੜਾ ਡਿਫਰੈਂਸ ਹੈਗਾ ਗੈਬ ਆ, ਉਹ ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਆ। ਆਹ ਵੇਖੋ, ਬਾਕੀ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈ ਝੋਟੀ ਦੀ। ਆਹ ਵੇਖੋ, ਬਿਲਕੁਲ ਰਿੰਗ ਸਿੰਗ ਆ ਦੋਸਤੋ, ਅਤੇ ਆਹ ਫੇਸ ਕੁਆਲਿਟੀ ਆ, ਠੀਕ ਆ। ਬੱਚਾ ਇਹਦੇ ਥੱਲੇ ਮੈਂ ਤੁਹਾਨੂੰ ਇੱਕ ਵਾਰੀ ਜ਼ਰੂਰ ਝਾਤ ਮਰਵਾ ਦਿੰਦਾ, ਆ ਜਾਓ ਜੀ। ਲਓ ਜੀ ਦੋਸਤੋ, ਆਹ ਵੇਖੋ, ਇਹ ਕੱਟੀ ਆ, ਫੀਮੇਲ ਕਾਫ ਆ ਇਸ ਝੋਟੀ ਦੇ ਥੱਲੇ, ਠੀਕ ਆ। ਆਹ ਬੱਚਾ ਹੈਗਾ, ਪੰਦਰਵੇਂ ਦਿਨ ਦੇ ਵੀਰਾਂ ਦਾ ਦੌਰਾਨ ਹੈਗਾ ਸਮਾਂ ਜਿਹੜਾ, ਪੰਦਰਾਂ ਕੁ ਦਿਨ ਹੋ ਗਏ ਸੀ ਝੋਟੀ ਸੂਈ ਨੂੰ। ਅਤੇ ਆਹ ਬੱਚਾ ਬਿਲਕੁਲ ਤੁਹਾਡੇ ਸਮਝ ਸਾਹਮਣੇ ਆ ਅਤੇ ਸਮਝ ਤੁਸੀਂ ਆਪਦੀ ਵੇਖ ਸਕਦੇ ਹੋ, ਠੀਕ ਆ। ਪੰਦਰਵੇਂ ਦਿਨ ਦੇ ਵਿੱਚ ਮੰਨ ਲਓ, ਸਤਾਰ੍ਹਵੇਂ 'ਚ ਮੰਨ ਲਓ, ਚੌਦ੍ਹਵੇਂ 'ਚ ਮੰਨ ਲਓ, ਅਤੇ ਵਪਾਰ ਦਾ ਕੰਮ ਆ ਵੀਰ ਦਾ ਵੀ ਅੱਗੋਂ ਪੰਦਰਵੇਂ ਦਿਨ ਦੇ ਦੌਰਾਨ ਜਿਹੜਾ ਦੱਸ ਰਿਹਾ, ਅਤੇ ਹੈਗੀ ਵੀ ਤਕਰੀਬਨ ਇੱਥੇ ਕੀ ਹੈ, ਠੀਕ ਹੈ ਜੀ। ਬਾਕੀ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਤਾਂ ਪਲੀ ਭਲਾਈ ਆ, ਪੂਰੀ ਰਾਜੀ ਆ, ਆ ਵਜਨ ਦੇ ਵਿੱਚ ਵੀ ਪੂਰੀ ਆ। ਅਤੇ ਗੁਲਾਈ ਵੇਖੋ ਤੁਸੀਂ ਆ ਝੋਟੀ ਦੀ, ਹਰ ਪਾਸਿਓਂ ਦੇਖੋ, ਬੈਕ ਸਾਈਡ ਤੋਂ ਪਿੱਠ ਪੁੱਠੇ ਤੋਂ ਵੇਖੋ, ਚੌੜਾਈ ਵੇਖੋ ਬਿਲਕੁਲ, ਅਤੇ ਆਹ ਗੁਲਾਈ ਆ, ਬਿਲਕੁਲ ਰਾਜੀ ਹੈਗੀ ਆ, ਠੀਕ ਆ। ਸੋ ਜਿਸ ਵੀਰ ਨੇ ਸੌਦਾ ਕਰਨਾ, ਤੁਸੀਂ ਆਪਦੀ ਚੁਆਈ ਆ ਤੇਰਾਂ ਕਿੱਲੋ ਤੁਸੀਂ ਵੀਰਾਂ ਦਾ ਮੰਨ ਕੇ ਮੇਰੇ ਨਾਲ ਕੋਈ ਵੀਰ ਸੌਦਾ ਕਰ ਸਕਦਾ। ਅਤੇ ਬਿਲਕੁਲ ਚੌਰਸ ਲੇਵਾ, ਨਿੱਗਰ ਆ, ਅਤੇ ਬਿਲਕੁਲ ਫਿਕਸ ਆਰਡਰ ਦੀ ਦੋਸਤੋ ਜਿਹੜੀ ਬਣਤਰ ਹੈਗੀ ਝੋਟੀ ਦੀ। ਅਤੇ ਅਰਸ਼ ਭਰਾ ਵੀ ਚੁਆਈ ਕਿਹੋ ਜਿਹੀ ਲੱਗੀ ਆ?
ਬਿਲਕੁਲ ਵੀਰ ਜੀ, ਬਿਲਕੁਲ ਵਧੀਆ ਚਵਾਈ ਆ, ਗੰਨੇ ਗੰਨੇ ਜਿੱਡੀ ਮੋਟੀ ਧਾਰ ਆਤੀ, ਕੋਈ ਆਵੇ ਦੋ ਟਾਈਮ ਚਾਰ ਟਾਈਮ ਬਿਲਕੁਲ ਤਸੱਲੀ ਕਰੇ ਆ।
ਹਾਂਜੀ, ਤਸੱਲੀ ਕਰੇ ਹਨਾ, ਬਿਲਕੁਲ।
ਹਾਂਜੀ ਵੀਰ ਜੀ।
ਅਤੇ ਬਾਕੀ ਹੁਣ ਇਹਦਾ ਮੁੱਲ ਵੀਰੇ ਡਿਮਾਂਡ ਕਿੰਨੇ ਕੁ ਦੀ ਡਿਮਾਂਡ ਕੀ ਹੈ ਅਤੇ ਲੈ ਦੇ ਕਿੱਥੋਂ ਤੱਕ ਜਿਹੜੀ ਆਪਾਂ ਦੇ ਦੇਣੀ ਹੈ?
ਵੀਰ ਜੀ ਆਪਾਂ ਮੁੱਲ ਕਰਨ ਨੂੰ ਭਾਵੇਂ ਇੱਕ ਦਾ ਕਰੀਏ, ਉਹ ਗੱਲਾਂ ਨਹੀਂ ਆਪਣੇ 'ਚ ਹੈਗੀਆਂ। ਹਾਂ ਨਾ ਹੀ ਵੀਰ ਜੀ ਆਪਾਂ ਪਚਾਨਵੇਂ ਹਜ਼ਾਰ ਦੀ ਦੇਣੀ ਹੈ।
ਉਹਦੇ ਵਿੱਚੋਂ ਵੀਰ ਜੇ ਕੋਈ ਦੂਰੋਂ ਨੇੜੋਂ ਥੋੜ੍ਹਾ ਕੁ ਮਾਣ ਤਾਣ ਕਰਾਂਗੇ, ਬਹੁਤਾ ਜ਼ਿਆਦਾ ਨਹੀਂ ਹੋਣਾ।
ਪਚਾਨਵੇਂ ਹਜ਼ਾਰ। ਠੀਕ ਹੈ ਜੀ, ਠੀਕ ਹੈ।
ਪਚਾਨਵੇਂ ਹਜ਼ਾਰ ਦੀ ਦੇ।
ਮਤਲਬ ਬਾਕੀ ਅਰਸ਼ ਭਾਈ ਐਂ ਨਾ ਵੀ ਝੋਟੀ ਜਿਹਨੇ ਘਰੇ ਰੱਖਣੀ ਉਹਦੇ ਲਈ ਖਰੀ ਹੈ ਨਾ ਬਿਲਕੁਲ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਖਰੀ ਆ, ਕੋਈ ਇਹਦੇ ਵਿੱਚ ਲਾਮਾ ਨਹੀਂ।
ਹਾਂ,
ਜੇ ਕੋਈ ਖੋਟੀ ਖਰੀ ਹੋਵੇ ਆਪਦੀ ਉਸੇ ਲਈ ਇੱਥੇ ਛੱਡ ਜੇ।
ਮਤਲਬ ਕਿ ਲਾਏ ਪੈਸਿਆਂ ਦਾ ਭੁੱਲ ਜੂਗਾ ਮੁੱਲ।
ਹਾਂਜੀ ਵੀਰ ਜੀ, ਅਜੇ ਪਹਿਲਾਂ ਨਹੀਂ ਆ, ਦੂਜੇ ਸੂਏ ਹੋਰ ਬਣੂਗੀ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ।
ਲਓ ਵੀ ਦੋਸਤੋ, ਵੀਰ ਅਰਸ਼ ਦਾ ਕਹਿਣਾ ਹੈ ਵੀ ਪਚਾਨਵੇਂ ਹਜ਼ਾਰ ਡਿਮਾਂਡ ਆ, ਠੀਕ ਹੈ ਜੀ, ਵਿੱਚੋਂ ਕੋਈ ਹਜ਼ਾਰ ਪੰਜ ਸੌ ਹਜ਼ਾਰ ਦਾ ਮਾਨਤਾਨ ਹੋ ਜਾਊਗਾ, ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਅਤੇ ਪੂਰੀ ਪਲੀ ਪਲਾਈ ਹੈ ਝੋਟੀ। ਜਿਹੜੇ ਵੀਰ ਨੇ ਅੱਗੇ ਪੈਸੇ ਲਾਉਣੇ ਦੋਸਤੋ, ਜਿਹੜਾ ਬੱਚਾ ਨਾਲ ਉਹ ਵੀ ਫੀਮੇਲ ਕਾਫ ਆ, ਕੱਟੀ ਆ, ਅਤੇ ਪੂਛ ਵੇਖੋਗੇ ਬਿਲਕੁਲ ਐਨ ਧਰਤੀ ਨਾਲ ਟੱਚ ਹੁੰਦੀ ਹੈ। ਪੋਲੀ ਹੈ ਚਵਾਈ, ਪੋਲੀ ਹੈ, ਕੋਈ ਭੈਣ ਚਵਾਈ ਕਰ ਸਕਦੀ ਹੈ, ਵੀਰ ਚਵਾਈ ਕਰ ਸਕਦਾ। ਅਤੇ ਬਿਲਕੁਲ ਵੀਰਾਂ ਦਾ ਵੀ ਗੰਨੇ ਵਾਂਗੂ ਜਿਹੜੀ ਆ ਮੋਟੀ ਧਾਰ ਆ, ਠੀਕ ਆ, ਅਤੇ ਬਿਲਕੁਲ ਹੈ ਵੀ ਬਿਲਕੁਲ ਠੰਡੀ ਧੀਰੀ ਹੈ, ਠੀਕ ਹੈ ਜੀ, ਸੀਲ ਸਲੱਗ ਪੂਰੀ ਹੈ। ਆ ਲਓ ਜੀ, ਠੀਕ ਆ। ਇਸ ਤੋਂ ਬਾਅਦ ਵੀਰੇ ਅਰਸ਼ ਅਗਲੀ ਜਿਹੜੀ ਆਪਣੇ ਕੋਲ ਇਹ ਮੱਝ ਆ ਗਈ ਆ, ਇਹਦੀ ਕੀ ਡਿਟੇਲ ਆ ਜੀ?
ਹਾਂਜੀ, ਇਹਦੇ ਥੱਲੇ ਵੀਰ ਜੀ ਗਿਆਰਾਂ ਕਿੱਲੋ ਦੁੱਧ ਆ, ਆਪਾਂ ਪੱਕਾ ਦਸ ਕਿੱਲੋ ਕਹਿਣਾ ਵਾ।
ਅੱਛਾ ਜੀ, ਠੀਕ ਹੈ।
ਹਾਂਜੀ ਵੀਰ ਜੀ, ਸੂਈ ਨੂੰ ਇਹਨੂੰ ਦੋ ਮਹੀਨੇ ਹੋ ਗਏ ਆ, ਉਹ ਕੱਟਾ ਵਾ, ਤੇ ਇਹਦੇ ਥੱਲੇ ਗਿਆਰਾਂ ਕਿੱਲੋ ਦੁੱਧ ਆਪਾਂ ਦਸ ਹੀ ਦੱਸਣਾ ਜਿਹੜਾ।
ਅੱਛਾ ਜੀ, ਦਸ ਹੈ ਨਾ, ਭਾਵੇਂ ਨਿਕਲੇ ਵੱਧ ਇੱਥੇ ਕੋਈ ਵੀਰ ਚ ਹੋਵੇ।
ਹਾਂਜੀ ਵੀਰ ਜੀ, ਭਾਵੇਂ ਹਾਂਜੀ ਕਿੱਲੋ ਖੰਡ ਵੱਧ ਨਿਕਲੂਗਾ, ਪਰ ਆਪਾਂ ਦਸ ਕਰਕੇ ਹੀ ਦੇਣਾ।
ਸੂਆ ਕਿੰਨਵਾਂ ਵੀਰ?
ਸੂਆ ਵੀਰ ਜੀ ਤੀਜਾ ਵਾ।
ਤੀਜਾ ਸੂਆ, ਠੀਕ ਆ, ਤੀਜਾ ਸੂਆ ਭਰਾਵੋ, ਤਾਂ ਦੋ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ ਵੀਰ
ਅਤੇ ਮੱਝ ਤੁਸੀਂ ਵੇਖ ਸਕਦੇ ਹੋ ਦੁੱਧ ਵਾਲੀ ਹੈ, ਬਿਲਕੁਲ ਦੁੱਧ ਬਾਦ ਵਾਲੀ ਮੱਝ ਆ। ਜਿਹੜੇ ਵੀਰ ਨੇ ਘਰੇਲੂ ਰੱਖਣੀ ਆ ਉਹ ਤੁਸੀਂ ਜ਼ਰੂਰ ਇਹਨੂੰ ਹੱਥ ਪਾ ਸਕਦੇ ਹੋ। ਅਤੇ ਬਿਲਕੁਲ ਪੂਣੀਆਂ ਵਰਗੇ ਥਣ ਨੇ, ਲੰਬਾਈ ਥਣਾਂ ਦੀ ਵੇਖੋ, ਡਿਫਰੈਂਸ ਵੇਖੋ ਵਿੱਚ ਗੈਪ ਅੰਤਰ ਪੂਰਾ ਥਣਾਂ ਦੇ ਵਿੱਚ। ਅਤੇ ਦੋ ਮਹੀਨੇ ਦਾ ਸਮਾਂ ਜਿਹੜਾ ਹੋ ਗਿਆ ਇਹਨੂੰ ਸੂਈ ਨੂੰ, ਠੀਕ ਆ, ਅਤੇ ਸੂਆ ਤੀਜਾ ਹੈ, ਠੀਕ ਹੈ ਜੀ, ਤੀਜੇ ਸੂਏ ਦੇ ਵਿੱਚ ਹੁਣ ਚੱਲ ਰਹੀ ਆ, ਦੋ ਮਹੀਨੇ ਦਾ ਸਮਾਂ ਹੋ ਗਿਆ, ਠੀਕ ਹੈ ਜੀ। ਆਹ ਫੇਸ ਕੁਆਲਿਟੀ, ਮੂੰਹ ਮੱਥਾ ਵੇਖ ਲਓ ਜੀ। ਅਤੇ ਚਮੜੀ ਜਿਹੜੀ ਆ ਦੋਸਤੋ ਸਕਿਨ ਵਾਈਜ਼ ਵੇਖੋਗੇ ਤਾਂ ਬਿਲਕੁਲ ਬਰੀਕ ਜਿਹੜੀ ਸਕਿਨ ਆ, ਠੀਕ ਹੈ। ਅਤੇ ਆਹ ਥਣ ਵੇਖੋ, ਆਹ ਕਰੋ ਚੈੱਕ ਜੀ, ਠੀਕ ਆ। ਬੱਚਾ ਜਿਹੜਾ ਦੋਸਤੋ ਮੈਂ ਇੱਕ ਵਾਰੀ ਬੱਚਾ ਦਿਖਾ ਦਿੰਦਾ, ਬਾਅਦ 'ਚ ਆਪਾਂ ਇਹਨੂੰ ਖੋਲ੍ਹ ਕੇ ਤੋੜ ਕੇ ਦਿਖਾਵਾਂਗੇ। ਅਤੇ ਆਹ ਕਰੋ ਚੈੱਕ ਜੀ, ਆਹ ਬੱਚਾ ਜਿਹੜਾ ਦੋਸਤੋ ਇਸ ਮੱਝ ਦੇ ਥੱਲੇ ਆ, ਮੇਲ ਕਾਫ ਆ, ਠੀਕ ਆ। ਅਤੇ ਕੋਈ ਵੀਰ ਆਪਦੀ ਸਮਝ ਨਾਲ ਤੁਸੀਂ ਮੰਨ ਸਕਦੇ ਹੋ, ਵਪਾਰ ਦੀ ਲਾਈਨ ਆ ਵੀਰ ਦੀ, ਹੋ ਸਕਦਾ ਵੀ ਦੋ ਮਹੀਨੇ ਤੋਂ ਕੋਈ ਦੋ ਚਾਰ ਦਿਨ ਅੰਦਰ ਵੀ ਹੋਵੇ, ਹੋ ਸਕਦਾ ਵੀ ਥੋੜ੍ਹੇ ਕੋਈ ਦੋ ਦਿਨ ਉੱਪਰ ਵੀ ਹੋਣ, ਬਾਕੀ ਇੱਥੋਂ ਕੁ ਤੱਕ ਜਿਹੜਾ ਤੁਸੀਂ ਵੇਖ ਸਕਦੇ ਹੋ। ਤੇ ਦੁੱਧ ਗਿਆਰਾਂ ਕਿੱਲੋ ਵੀਰ ਨੇ ਦੱਸਿਆ, ਬਾਕੀ ਆਂਦਾ ਵੀ ਦਸ ਕਿੱਲੋ, ਕੋਈ ਵੀਰ ਜਿਹੜਾ ਮੇਰੇ ਨਾਲ ਸੌਦਾ ਕਰੇ ਵੀ ਦਸ ਕਿੱਲੋ ਦਾ ਮੰਨ ਕੇ ਸੌਦਾ ਕਰਿਓ, ਠੀਕ ਆ। ਅਰਸ਼ ਬਾਈ ਚਵਾਈ ਇਹਦੀ ਕਿਵੇਂ ਆ?
ਵੀਰ ਜੀ ਬਿਲਕੁਲ ਇਹਦੀ ਇੱਕ ਨੰਬਰ ਚਵਾਈ, ਭਾਵੇਂ ਵੀਰ ਜੀ ਪੰਜਾਂ ਸਾਲਾਂ ਦਾ ਜਵਾਕ ਵੀ ਇਹਨੂੰ ਚੋ ਸਕਦਾ।
ਅੱਛਾ ਜੀ, ਪੋਲੀ ਇਹਦੇ ਠੰਡੀ ਧੀਰੀ ਪੂਰੀ,
ਹਾਂਜੀ, ਇੰਨੀ ਮੈਂ ਪੋਲੀ ਹੈ ਵੀਰ ਜੀ, ਬਹੁਤ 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 ਵੀਰ ਜੀ, ਬਹੁਤ ਠੰਡੀ ਧੀਰੀ ਆ, ਜਦੋਂ ਮਰਜ਼ੀ ਚੋਲੋ, ਗਾਵਾਂ ਵਾਲਾ ਹਿਸਾਬ ਹੀ ਹੈ ਵੀਰ ਜੀ ਇਹਦਾ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ ਵੀਰ ਜੀ,
ਨਹੀਂ ਮੱਝ ਵੈਸੇ ਵੀ ਦੁੱਧ ਬਾਦ ਵਾਲੀ ਆ, ਅਤੇ ਦਸ ਕਿੱਲੋ ਆਪਾਂ ਚਵਾ ਦਾਂਗੇ ਇੱਥੇ, ਠੀਕ ਆ,
ਹਾਂਜੀ ਹਾਂਜੀ, ਪੱਕਾ ਨੈਟ ਵੀਰ ਜੀ, ਦੁੱਧ ਗਿਆਰਾਂ ਹੀ ਹੋਊਗਾ, ਆਪਾਂ ਦਸ ਕਿੱਲੋ ਦੱਸਣਾ ਵੀਰ ਜੀ।
ਠੀਕ ਆ, ਠੀਕ।
ਹਾਂਜੀ
ਅਤੇ ਬਾਕੀ ਜਿਹੜੀਆਂ ਦੋਸਤੋ ਆਹ ਵੇਖੋ, ਮੂੰਹ ਮੱਥੇ ਤੋਂ ਵੇਖੋ ਤੁਸੀਂ, ਬਿਲਕੁਲ ਜਿਹੜੀਆਂ ਬਰੀਕੀ ਵੇਖੋਗੇ ਤੇ ਬਿਲਕੁਲ ਵੇਖੋ ਮੱਥਾ ਵੀ ਸਾਰਾ ਬਲੈਕ ਮੱਥਾ, ਪੂਛ ਜਿਹੜੀ ਬੈਕ ਸਾਈਡ ਤੋਂ ਥੋੜ੍ਹੀ ਜਿਹੀ ਵਾਈਟ ਆਈ ਆ, ਚਾਰ ਕੁ ਇੰਚ ਪੰਜ। ਬਾਕੀ ਵੇਖੋ ਮੱਥਾ ਮੁੱਥਾ ਪੂਰਾ ਬਲੈਕ, ਸ਼ਾਹੀ ਸ਼ੂਈ ਪੂਰੀ ਹੈਗੀ ਆ ਵਿੱਚ ਮੱਝ ਦੇ। ਤੇ ਤੋੜ ਕੇ ਆਪਾਂ ਤੁਹਾਨੂੰ ਖੋਲ ਕੇ ਜਿਹੜੀ ਆ ਉਹ ਵੀ ਵਿਖਾਉਣੇ ਇੱਕ ਵਾਰੀ ਤਸੱਲੀ ਦੇ ਨਾਲ, ਤੇ ਸਮਝ ਜਿਹੜੀ ਤੁਹਾਨੂੰ ਵਧੇਰੇ ਆ ਜਾਊਗੀ। ਠੀਕ ਆ, ਆ ਕਰੋ ਚੈੱਕ। ਕੱਦ ਕਾਠੀ ਮੇਰੇ ਵੀਰੋ, ਜਿਹੜੀ ਪਹਿਲੀ ਝੋਟੀ ਦਿਖਾਈ ਸੀ ਉਹ ਤਾਂ ਵੱਡੀ ਕੱਦ ਕਾਠ ਦੀ ਸੀ, ਇਹ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਜਿਹੜੀ ਮੱਝ ਮੰਨ ਸਕਦੇ ਜੀ। ਠੀਕ ਆ, ਮੀਡੀਅਮ ਹਾਈਟ ਆ ਤੇ ਚਵਾਈ ਜਿਹੜੀ ਆ ਵੀਰਾਂ ਦਾ ਵੀ ਸੋਹਣੀ ਲੱਗੀ ਇਸ ਮੱਝ ਦੇ ਵੀ। ਲਓ ਵੀ ਭਰਾਵੋ, ਠੀਕ ਆ, ਆਹ ਬਹਿਣੀ ਵਾਲੇ ਪਾਸੇ ਤੋਂ ਦੋਸਤੋ ਤੁਹਾਡੇ ਥਣ ਨੇ, ਅਗਲੇ ਪਿਛਲੇ ਦਾ ਜਿਹੜਾ ਗੈਪ ਤੁਸੀਂ ਵੇਖ ਸਕਦੇ ਹੋ। ਠੀਕ ਆ, ਤੇ ਚਵਾਈ ਵਧੀਆ, ਬਾਕੀ ਦਸ ਲੀਟਰ ਦਾ ਤੁਸੀਂ ਮੰਨ ਕੇ ਸੌਦਾ ਕਰਿਓ। ਤੇ ਅਰਸ਼ ਭਾਈ ਕਿੰਨੇ ਲੈ ਦੇ ਕੀ ਇਹਦਾ ਫਿਰ?
ਇਹ ਵੀਰ ਜੀ ਆਪਾਂ ਹਾਂ ਨਾ ਹੀ ਪਚਵੰਜਾ ਦੀ ਦੇਣੀ, ਜੇ ਕੋਈ ਵੀਰ ਦੂਰੋਂ ਨੇੜੋਂ ਆਵੇ ਥੋੜਾ ਬਹੁਤਾ ਮਾਣ ਕਰਾਂਗੇ, ਜ਼ਿਆਦਾ ਨਹੀਂ ਵੀਰ ਜੀ, ਥੋੜਾ ਮਾਣ ਕਰਾਂਗੇ ਕੋਈ।
ਹਾਂਜੀ, ਪਚਵੰਜਾ ਵਿੱਚੋਂ ਜੀ।
ਹਾਂਜੀ, ਕੋਈ ਹਜ਼ਾਰ ਪੰਜ ਸੌ ਦਾ ਮਾਣ ਕਰਾਂਗੇ ਜੇ ਕੋਈ ਵੀਰ ਦੂਰੋਂ ਨੇੜੋਂ ਆਵੇ। ਦੁੱਧ ਦੀ ਆਪਣੀ ਗਰੰਟੀ ਆ, ਆਪਦੀ ਕੋਈ ਦੋ ਟਾਈਮ ਚਾਰ ਟਾਈਮ ਇੱਥੇ ਤਸੱਲੀ ਕਰੇ ਵੀਰ ਜੀ।
ਠੀਕ ਆ ਜੀ, ਠੀਕ ਆ,
ਰਹਿਣ ਸਹਿਣ ਨੂੰ ਜਗ੍ਹਾ ਦੇਵਾਂ ਜੇ ਕੋਈ ਵੀਰ ਦੂਰੋਂ ਨੇੜੋਂ ਆਵੇ।
ਠੀਕ ਆ ਭਰਾ। ਲਓ ਵੀ ਦੋਸਤੋ, ਵੀਰ ਅਰਸ਼ ਦਾ ਕਹਿਣਾ ਵੀ ਆਪਦੀ ਤਸੱਲੀ ਤੁਸੀਂ ਕਰਨੀ ਆ, ਰਹਿਣ ਸਹਿਣ ਦਾ ਕਿਸੇ ਵੀਰ ਨੇ ਇੱਕ ਟਾਈਮ ਰੁਕਣਾ ਵੀ ਹੈਗਾ, ਕੋਈ ਭੈਣ ਕੋਈ ਫੈਮਿਲੀ ਆਉਂਦੀ ਹੈ ਚਵਾਈ ਕਰਨ, ਤਾਂ ਤੁਸੀਂ ਸਟੇ ਜਿਹੜਾ ਦੋਸਤੋ ਕਰ ਸਕਦੇ ਹੋ, ਰਹਿ ਸਕਦੇ ਹੋ, ਘਰੇ ਫੈਸਿਲਿਟੀ ਹੈਗੀ ਆ, ਰੋਟੀ ਚਾਹ ਪਾਣੀ ਸਾਰਾ ਕੁਝ ਮਿਲੂਗਾ। ਤਸੱਲੀ ਤੁਸੀਂ ਕਰਨੀ ਆਪਣੀ, ਠੀਕ ਹੈ ਜੀ। ਪੈਸੇ ਖਰਚ ਕਰਨੇ ਆ, ਰਕਮ ਲਾਉਣੀ ਆ, ਤਸੱਲੀ ਤੁਸੀਂ ਕਰਨੀ ਆ। ਪਚਵੰਜਾ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਮਾਨਤਾਨ, ਚੁਰੰਜਾ ਹਜ਼ਾਰ ਦੀ ਆ, ਗਿਆਰਾਂ ਲੀਟਰ ਦੁੱਧ ਆ, ਦਸ ਲੀਟਰ ਤੱਕ ਤੁਸੀਂ ਜਿਹੜਾ ਦੋਸਤੋ ਮੰਨ ਕੇ ਵੀਰ ਦੇ ਨਾਲ ਸੌਦਾ ਕਰ ਸਕਦੇ ਹੋ। ਠੀਕ ਆ, ਬਾਕੀ ਹਰ ਪਾਸੇ ਤੁਹਾਨੂੰ ਆਪਾਂ ਪ੍ਰੋਪਰ ਮੱਝ ਦਿਖਾਈ ਆ, ਪਸੰਦ ਆਊਗੀ ਜਿਹੜੇ ਵੀਰ ਘਰੇਲੂ ਨੇ ਕਿਸੇ ਨੇ ਖਰੀਦਣੀ ਆ ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਠੀਕ ਆ, ਦੋ ਮਹੀਨੇ ਦਾ ਸੂਆ ਬੇਸ਼ੱਕ ਉੱਚਾ, ਦੋ ਮਹੀਨੇ ਦੀ ਸੂਈ ਆ ਤਕਰੀਬਨ। ਤੇ ਅਰਸ਼ ਵੀਰੇ ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਿਓ।
ਵੀਰ ਜੀ ਆਪਣਾ ਨੰਬਰ ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਸੋ ਦੋਸਤੋ ਇਹ ਸਨ ਵੀਰ ਅਰਸ਼, ਤੇ ਪਿੰਡ ਜਿਹੜਾ ਦੋਸਤੋ ਸੁਰ ਸਿੰਘ ਹੈਗਾ, ਮਾਣੇ ਮੱਲੀਆਂ ਦੀ ਜਿਹੜੀ ਦੋਸਤੋ ਰੋਡ ਆਉਂਦੀ ਆ, ਮਾਣੇ ਮੱਲੀਆਂ ਜਿਹੜੀ ਇੱਕ ਸੜਕ ਨਿਕਲਦੀ ਆ ਸੁਰ ਸਿੰਘ ਤੋਂ, ਉਸੇ ਤੇ ਕਿਲੋਮੀਟਰ ਤੁਸੀਂ ਆਉਣਾ ਤੇ ਅੱਗੇ ਵੀਰ ਦਾ ਜਿਹੜਾ ਬਿਲਕੁਲ ਘਰ ਹੈਗਾ। ਨੰਬਰ ਮੈਂ ਲਗਾਤਾਰ ਸਕਰੀਨ 'ਤੇ ਨੀਚੇ ਚੱਲਦੇ ਕਰ ਦੇਣੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਹੋਰ ਕਿਸੇ ਤਰ੍ਹਾਂ ਦੀ ਵੀ ਜਿਹੜੀ ਗੱਲਬਾਤ ਆ, ਡਿਟੇਲ ਆ, ਉਹ ਲੈ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।